ਇੱਕ ਚਰਚਾ ਚੱਲ ਰਹੀ ਹੈ ਕਿ ਜਦੋਂ ਭਗਵੰਤ ਸਿੰਘ ਮਾਨ ਗੱਡੀ 'ਚ ਉਤਰਦੇ ਨੇ ਤਾਂ ਇੱਕ ਬੀਬੀ ਉਹਨਾਂ ਨੂੰ ਸਾਹਮਣੇ ਤੋਂ ਮਿਲਦੀ ਆ। ਇਹ ਪਲਾਨ ਕੀਤਾ ਹੋਇਆ ਸੀ ਵੀ ਤੁਸੀਂ ਰੋਵੋਗੇ, ਭਗਵੰਤ ਸਿੰਘ ਮਾਨ ਉੱਥੇ ਤੁਸੀਂ ਦੁੱਖ ਸਾਂਝਾ ਕਰੋਗੇ ਔਰ ਇਹੀ ਫੋਟੋਆਂ, ਇਹੀ ਵੀਡੀਓ ਵਾਇਰਲ ਹੋਣਗੀਆਂ। 22-23 ਪਿੰਡ ਜਿਹੜੇ ਨੇ ਬਾਰਡਰ ਦੇ ਨਾਲ, ਉਹਨਾਂ ਦਾ ਕਹਿਣਾ ਹੈ ਕਿ ਬੀਬੀ ਸਾਡੇ ਪਿੰਡ ਦੀ ਨਹੀਂ। ਸਵਾਲ ਇਹ ਕਰ ਰਹੇ ਨੇ ਵੀ ਸੱਜ ਧੱਜ ਕੇ ਦੁੱਖ ਚ ਆਏ ਆਪਾਂ, ਸੱਜ ਧੱਜ ਕੇ ਆਉਣਾ ਉੱਥੇ ਜ਼ਰੂਰੀ ਥੋੜੀ ਸੀਗਾ। ਕਾਰਨ ਕੀ ਸੀਗਾ? ਤੁਸੀਂ ਹੀ ਉੱਥੇ ਕਿਉਂ ਮਿਲੇ, ਹੋਰ ਬੰਦਿਆਂ ਨੂੰ ਕਿਉਂ ਨਹੀਂ ਮਿਲੇ? ਜਿਹੜਾ ਮੀਡੀਆ ਆਇਆ ਸੀ ਨਾਲ, ਲੋਕ ਕਹਿੰਦੇ ਵੀ ਉਹ ਮੀਡੀਆ ਵੀ ਇਹਨਾਂ ਦਾ ਆਪਦਾ ਸੀਗਾ। ਉਹ ਕਹਿੰਦੇ ਵੀ ਦੇਖ ਕੇ ਲੱਗਦਾ ਨਹੀਂ ਸੀ ਵੀ ਤੁਹਾਨੂੰ ਕੋਈ ਦੁੱਖ ਆ, ਕੋਈ ਪਛਤਾਵਾ ਹੈਗਾ। ਔਰ ਲੋਕ ਕਹਿੰਦੇ ਵੀ ਸਾਨੂੰ ਤਾਂ ਅੱਗੇ ਨਹੀਂ ਜਾਣ ਦਿੱਤਾਗਾ, ਇਹ ਪਤਾ ਨਹੀਂ ਕਿੱਥੋਂ ਆ ਗਏ। ਜਿੱਥੇ ਭਗਵੰਤ ਸਿੰਘ ਮਾਨ ਗਏ ਸੀ ਦਰਿਆ ਦੇ ਨਾਲ, ਤੁਹਾਡਾ ਪਿੰਡ ਉੱਥੇ ਤਾਂ ਨਹੀਂ ਨਾ ਪੁਰਾਣਾ ਹੈ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ ਫਿਰੋਜ਼ਪੁਰ ਆਏ ਨੇ ਤੇ ਉਹ ਹੜ੍ਹ ਪੀੜਤਾਂ ਦਾ ਪਤਾ ਲੈਣ ਦੇ ਲਈ ਉਹਨਾਂ ਕੋਲੇ ਪਹੁੰਚੇ ਨੇ। ਪਰ ਇੱਕ ਚਰਚਾ ਚੱਲ ਰਹੀ ਹੈ ਕਿ ਜਦੋਂ ਭਗਵੰਤ ਸਿੰਘ ਮਾਨ ਗੱਡੀ 'ਚ ਉਤਰਦੇ ਨੇ ਤਾਂ ਇੱਕ ਬੀਬੀ ਉਹਨਾਂ ਨੂੰ ਸਾਹਮਣੇ ਤੋਂ ਮਿਲਦੀ ਆ। ਹਾਲਾਂਕਿ ਗਲ ਲੱਗ ਕੇ ਦੁੱਖ ਦੱਸਿਆ ਜਾਂਦਾ ਹੈ ਉਸ ਜਗ੍ਹਾ ਤੇ, ਪਰ ਤੁਹਾਨੂੰ ਦੱਸ ਦਈਏ ਕਿ ਉਹ ਚਰਚਾ ਦਾ ਵਿਸ਼ਾ ਬਣ ਗਿਆ। ਲੋਕ 22-23 ਪਿੰਡ ਜਿਹੜੇ ਨੇ ਬਾਰਡਰ ਦੇ ਨਾਲ, ਉਹਨਾਂ ਦਾ ਕਹਿਣਾ ਹੈ ਕਿ ਬੀਬੀ ਸਾਡੇ ਪਿੰਡ ਦੀ ਨਹੀਂ, ਸਾਡੇ ਇਲਾਕੇ ਦੀ ਨਹੀਂ, ਇਹ ਬੀਬੀ ਕਿੱਥੋਂ ਆਈ ਆ, ਕਿਵੇਂ ਆਈ ਆ, ਇਹ ਬੀਬੀ ਦਾ ਪਤਾ ਕੀਤਾ ਜਾਵੇ ਔਰ ਇਹਨੂੰ ਮੀਡੀਆ ਸਾਹਮਣੇ ਲਿਆਂਦਾ ਜਾਵੇ, ਬੀਬੀ ਆਈ ਕਿੱਥੋਂ ਆ। ਇਹ ਤਾਂ ਨਹੀਂ ਕਿਤੇ ਆਮ ਆਦਮੀ ਪਾਰਟੀ ਵਾਲੇ ਆਪਦੇ ਵੱਲੋਂ ਹੀ ਇਸ ਬੀਬੀ ਨੂੰ ਉਹਨਾਂ ਨੇ ਖੜਾ ਕਰਤਾ ਤੇ ਜਿਹੜੇ ਅੱਖਾਂ ਦੇ ਵਿੱਚ ਪਾਣੀ ਸੀਗਾ ਉਹ ਵੀ ਨਕਲੀ ਸੀਗਾ। ਇਹ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਤੇ ਲੋਕ ਪੁੱਛ ਰਹੇ ਨੇ। ਇੱਕ ਸਾਡੀ ਇੰਟਰਵਿਊ ਦੇ ਵਿੱਚ ਵੀ ਕੁਝ ਲੋਕਾਂ ਨੇ ਬੋਲਿਆ ਹੈ ਕਿ ਉਸ ਬੀਬੀ ਦਾ ਜ਼ਰੂਰ ਪਤਾ ਕੀਤਾ ਜਾਵੇ। ਔਰ ਇੱਕ ਗੱਲ ਇਹ ਵੀ ਚੱਲ ਰਹੀ ਆ ਕਿ ਉਸ ਬੀਬੀ ਦੇ ਕਲਿੱਪ ਲੱਗੇ ਨੇ, ਕੰਨਾਂ ਦੇ ਵਿੱਚ ਸੋਨੇ ਦੇ ਟੌਪਸ ਪਾਏ ਨੇ, ਘੜੀ ਪਾਈ ਆ ਔਰ ਮੇਕਅਪ ਕੀਤਾ ਹੋਇਆ, ਚੰਗੇ ਕੱਪੜੇ ਪਾਏ ਆ। ਲੋਕ ਕਹਿੰਦੇ ਕਿ ਸਾਡੇ ਇਸ ਏਰੀਏ ਦੀ ਨਹੀਂ ਲੱਗਦੀ, ਪਾਸੇ ਦੀ ਆ, ਕਿਉਂਕਿ ਸਾਡੇ ਏਰੀਏ ਦੇ ਵਿੱਚ ਤਾਂ ਤਿੰਨ ਤਿੰਨ ਦਿਨ ਲੋਕ ਕੱਪੜੇ ਹੀ ਨਹੀਂ ਬਦਲਦੇ, ਇੰਨੇ ਬੁਰੇ ਹਾਲਾਤ ਨੇ। ਪਰ ਅੱਜ ਤੁਹਾਨੂੰ ਦੱਸ ਦਈਏ ਕਿ ਉਸ ਬੀਬੀ ਨੂੰ ਅਸੀਂ ਪਤਾ ਕਰ ਲਿਆ, ਉਹ ਬੀਬੀ ਕੌਣ ਆ, ਉਹ ਸਾਡੇ ਨਾਲ ਮੌਜੂਦ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਮਨਜੀਤ ਕੌਰ ਹਲਕਾ ਕੋਆਰਡੀਨੇਟਰ ਨੇ। ਇਹ ਸਾਹਮਣੇ ਖੜੇ ਨੇ, ਇਹ ਉਹ ਬੀਬੀ ਆ ਜਿਹੜੇ ਉੱਥੇ ਭਗਵੰਤ ਸਿੰਘ ਮਾਨ ਪਹੁੰਚਦੇ ਨੇ, ਉੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਨ ਦੀਆਂ ਵੀਡੀਓਜ਼, ਫੋਟੋਜ਼ ਲਗਾਤਾਰ ਆ ਰਹੀਆਂ ਨੇ। ਤੁਸੀਂ ਸੀਗੇ ਜਦੋਂ ਭਗਵੰਤ ਸਿੰਘ ਮਾਨ ਨੂੰ ਮਿਲੇ ਸੀ?
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਆ। ਹਾਂ, ਮੈਂ ਸੀਗੀ, ਮੇਰਾ ਨਾਮ ਮਨਜੀਤ ਕੌਰ, ਹਲਕਾ ਕੋਆਰਡੀਨੇਟਰ ਫਿਰੋਜ਼ਪੁਰ ਸ਼ਹਿਰੀ।
ਅੱਛਾ, ਕਹਿੰਦੇ ਵੀ ਤੁਸੀਂ ਉੱਥੇ ਜਦੋਂ ਗਏ, ਮੇਕਅਪ ਕੀਤਾ ਹੋਇਆ ਸੀਗਾ, ਮਤਲਬ ਜਿਵੇਂ ਉੱਪਰ ਕਹਿੰਦੇ ਵੀ ਕਲਿੱਪ ਲਾਇਆ ਸੀ ਜਾਂ ਜੋ ਵੀ ਸੀਗਾ, ਘੜੀ ਬੰਨੀ ਸੀ, ਮਤਲਬ ਉਹ ਕਹਿੰਦੇ ਵੀ ਦੇਖ ਕੇ ਲੱਗਦਾ ਨਹੀਂ ਸੀ ਵੀ ਤੁਹਾਨੂੰ ਕੋਈ ਦੁੱਖ ਆ, ਕੋਈ ਪਛਤਾਵਾ ਹੈਗਾ, ਔਰ ਤੁਸੀਂ ਉੱਥੇ ਖੜੇ ਸੀ ਔਰ ਤੁਸੀਂ ਇਸ ਤਰੀਕੇ ਨਾਲ ਰੋ ਕੇ ਦੁੱਖ ਦਾ ਪ੍ਰਗਟਾਵਾ ਕਰ ਰਹੇ ਸੀ ਵੀ ਜਿਵੇਂ ਸਾਰਾ ਏਰੀਆ ਤੁਹਾਡਾ ਹੋਵੇ ਤੇ ਸਾਰੇ ਪਿੰਡਾਂ ਦਾ ਤੁਹਾਨੂੰ ਬਹੁਤ ਜ਼ਿਆਦਾ ਦੁੱਖ ਹੋਵੇ। ਕਾਰਨ ਕੀ ਸੀਗਾ? ਤੁਸੀਂ ਹੀ ਉੱਥੇ ਕਿਉਂ ਮਿਲੇ, ਹੋਰ ਬੰਦਿਆਂ ਨੂੰ ਕਿਉਂ ਨਹੀਂ ਮਿਲੇ?
ਜੀ, ਗੱਲ ਇਹ ਆ, ਮੈਂ ਉੱਥੇ ਖੜੀ ਸੀਗੀ ਤੇ ਆਪਣੇ ਭਗਵੰਤ ਮਾਨ ਜੀ ਸਾਹਿਬ ਆਏ ਔਰ ਮੈਂ ਇਕੱਲੀ ਲੇਡੀ ਸੀਗੀ, ਪੁਲਿਸ ਵਾਲਿਆਂ ਦੇ ਕੋਲ ਖੜੀ ਸੀਗੀ ਤੇ ਜਦੋਂ ਗੱਡੀ ਤੋਂ ਉਤਰੇ ਨੇ ਤੇ ਭਗਵੰਤ ਮਾਨ ਨੇ ਉਹਨਾਂ ਪੁਲਿਸ ਵਾਲਿਆਂ ਨੂੰ ਕਿਹਾ, "ਹਟਾ ਦਿਓ ਬਾਜੂ ਔਰ ਬੀਬੀ ਨੂੰ ਅੱਗੇ ਆਣ ਦਿਓ।" ਠੀਕ ਹੈ, ਮੈਂ ਅੱਗੇ ਚਲੀ ਗਈ ਹਾਂ। ਠੀਕ ਹੈ, ਮੈਨੂੰ ਇਹ ਨਹੀਂ ਸੀ ਪਤਾ ਵੀ ਮੈਂ ਭਗਵੰਤ ਸਿੰਘ ਮਾਨ ਨੂੰ ਮਿਲ ਸਕਦੀ ਹਾਂ। ਮੈਂ ਤਾਂ ਵੈਸੇ ਗਈ ਸੀ, ਮੈਂ ਕਿ ਉਹ ਹੜ੍ਹ ਵਰਕਰ ਹਾਂ ਫਿਰੋਜ਼ਪੁਰ ਸ਼ਹਿਰੀ ਦੀ, ਮੈਂ ਹਰ ਇੱਕ ਪਿੰਡਾਂ ਦਾ ਦੌਰਾ ਕਰਨੀ ਆ, ਹੜ੍ਹ ਪੀੜਤਾਂ ਨੂੰ ਵੇਖਣੀ ਆ, ਉਹਨਾਂ ਨੂੰ ਆਪਦੀ ਮਤਲਬ ਦੁੱਖ ਸਮਝ ਕੇ ਮੈਂ ਉਹਨਾਂ ਦੀ ਸੁਣਦੀ ਆ। ਜਿੱਥੇ ਰਾਸ਼ਨ ਨਹੀਂ ਪਹੁੰਚਿਆ, ਜਿੱਥੇ ਕੁਝ ਵੀ ਨਹੀਂ ਹੋਇਆ, ਮੇਰੀ ਡਿਊਟੀ ਲੱਗੀ ਹੋਈ ਆ। ਠੀਕ ਹੈ, ਮਾੜੇ ਕੱਪੜੇ ਤਾਂ ਪਾ ਕੇ ਜਾਇਆ ਨਹੀਂ ਕਿਤੇ ਵੀ ਜਾ ਸਕਦਾ। ਠੀਕ ਹੈ, ਅਸੀਂ ਫਿਰੋਜ਼ਪੁਰ ਸ਼ਹਿਰ 'ਚ ਰਹਿੰਦੇ ਆ, ਪਿੰਡ ਮੇਰਾ ਖਾਨਕੀ ਆ, ਜ਼ਮੀਨ ਮੇਰੀ ਉੱਥੇ ਆ ਤੇ ਅਸੀਂ ਹੜ੍ਹ ਦੇ ਮਾਰੇ ਹੋਏ, ਹੜ੍ਹ 88 ਵਾਲੇ ਹੜ੍ਹ ਦੇ ਝੱਲੇ ਹੋਏ ਅਸੀਂ ਇੱਥੇ ਆਏ ਆ ਕਿ ਸਾਡੇ ਬੱਚੇ ਪੜ੍ਹ ਜਾਣ। ਵਾਕਿਆ ਵੀ ਇਹੀ ਹੋਇਆ ਹੈ ਕਿ ਸਾਡੇ ਬੱਚੇ ਪੜ੍ਹ ਗਏ। ਮੁੰਡਾ ਮੇਰਾ ਪਾਇਲਟ ਆ, ਕੁੜੀਆਂ ਮੇਰੀਆਂ ਬਾਹਰ ਨੇ, ਵਿਦੇਸ਼ਾਂ ਦੇ ਵਿੱਚ ਨੇ। ਅਸੀਂ ਮੀਆਂ ਬੀਬੀ ਦੋਨੋਂ ਸੇਵਾ ਕਰ ਰਹੇ ਹਾਂ, ਦੁਨੀਆ ਦੀ ਸੇਵਾ ਕਰ ਰਹੇ ਹਾਂ ਤੇ ਸਾਡੀਆਂ ਡਿਊਟੀਆਂ ਲੱਗੀਆਂ ਨੇ। ਚਲੋ ਮੈਂ ਮਿਲ ਲਿਆ, ਚਲੋ ਮੇਰਾ ਕਲਿੱਪ ਲੱਗਿਆ ਹੋਇਆ ਸੀਗਾ, ਚਲੋ ਮੇਰੇ ਬਾਲ ਵਾਹੇ ਹੋਏ ਸੀਗੇ ਤੇ ਮੈਂ ਚਲੀ ਗਈ ਹਾਂ। ਭਗਵੰਤ ਮਾਨ ਨੂੰ ਮੈਂ ਸਾਰੀ ਬਾਰਡਰ ਪੱਟੀ ਦਾ ਮੈਂ ਦੱਸਿਆ ਹੈ, ਮੈਂ ਕੋਈ ਆਪਦਾ ਦੁੱਖ ਨਹੀਂ ਰੋਇਆ। ਮੈਨੂੰ ਉਹਨਾਂ ਦਾ ਦੁੱਖ ਅੱਜ ਵੀ ਆਉਂਦਾ ਹੈ, ਮੈਨੂੰ ਉਹਨਾਂ ਦਾ ਦੁੱਖ, ਜਿਹੜੇ ਬੰਨਾਂ ਤੇ ਬੈਠੇ ਨੇ, ਕਿਸੇ ਨੂੰ ਸੱਪ ਲੜੀ ਜਾਂਦਾ ਹੈ, ਕਿਸੇ ਦੇ ਡੰਗਰ ਮਰੀ ਜਾਂਦੇ ਨੇ, ਮੈਥੋਂ ਉਹ ਦੁੱਖ ਵੇਖਿਆ ਨਹੀਂ ਗਿਆ। ਮੈਂ ਉਹ ਦੁੱਖ ਉਹਨਾਂ ਦਾ ਵੇਖ ਕੇ, ਸੁਣ ਕੇ ਤੇ ਮੈਂ ਖੁਆਇਸ਼ ਦਿਲ 'ਚ ਸੀ ਵੀ ਮੈਂ ਭਗਵੰਤ ਮਾਨ ਨੂੰ ਦੱਸਾਂ, ਕਿਉਂਕਿ ਜਿਹੜੀਆਂ ਗਰੀਬਾਂ ਦੀਆਂ ਗੱਲਾਂ ਨੇ ਉਹ ਭਗਵੰਤ ਮਾਨ ਤੀਕ ਨਹੀਂ ਪਹੁੰਚਦੀਆਂ ਤੇ ਪਿੱਛੇ ਹੀ ਰਹਿ ਜਾਂਦੀਆਂ ਨੇ। ਅਸੀਂ ਵੀ ਹੜ੍ਹ ਪੀੜਤ ਦੇ ਮਾਰੇ ਹੋਏ ਹਾਂ ਤੇ ਸਾਡੀ ਵੀ ਜ਼ਮੀਨ ਆ, ਪਰ ਮੈਂ ਆਪਦੀ ਗੱਲ ਕੋਈ ਨਹੀਂ ਰੱਖੀ ਕਿ ਸਾਡੇ ਪਿੰਡਾਂ ਵੱਲ ਨਹੀਂ ਗਏ ਜਾਂ ਕੁਛ। ਸਾਡਾ ਬਸਤੀ ਰਾਮ ਲਾਲ ਨਾਲ ਖਾਨਕੀ ਪਿੰਡ ਆ, ਉੱਥੇ ਜ਼ਮੀਨ ਆ। ਅਸੀਂ 88 ਤੋਂ ਬਾਅਦ ਅਸੀਂ ਸ਼ਹਿਰ 'ਚ ਆ ਗਏ। ਹਸਬੈਂਡ ਮੇਰਾ ਫੌਜ 'ਚ ਰਿਟਾਇਰ ਹੋਇਆ ਹੈ ਔਰ ਅਸੀਂ ਸੇਵਾ ਦੁਨੀਆ ਦੀ ਕਰ ਰਹੇ ਹਾਂ। ਸਾਡੇ ਕੋਲ ਇਸ ਟਾਈਮ ਬੱਚਾ ਕੋਈ ਨਹੀਂ ਹੈਗਾ, ਸਾਰੇ ਬਾਹਰ ਨੇ ਆਪੋ ਆਪਦੀ ਜਗ੍ਹਾ ਤੇ। ਮੈਂ ਪਹਿਲੇ ਵੀ ਦੱਸ ਚੁੱਕੀ ਹਾਂ ਕਿ ਮੁੰਡਾ ਮੇਰਾ ਪਾਇਲਟ ਹੈ, ਕੁੜੀਆਂ ਮੇਰੀਆਂ ਬਾਹਰ ਨੇ। ਤੇ ਗੱਲ ਇਹ ਆ ਵੀ ਜੇ ਮੈਂ ਉਹਨੂੰ ਦੁੱਖ ਦੱਸਿਆ ਏ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਮੇਰੇ ਤੇ ਤਵੇ ਲਾ ਰਹੀਆਂ ਨੇ, ਕਹਿ ਰਹੀਆਂ ਨੇ ਬੀਬੀ ਨੇ ਕਲਿੱਪ ਲਾਇਆ ਹੋਇਆ ਸੀ, ਬੀਬੀ ਨੇ ਸੋਨੇ ਦੀਆਂ ਵੰਗਾਂ ਪਾਈਆਂ ਹੋਈਆਂ ਸੀ। ਮੇਰੀ ਆਰਟੀਫਿਸ਼ਲ ਇਹ ਵੰਗ ਗਿਆ। ਆਰਟੀਫਿਸ਼ਲ ਮੇਰੇ ਕੰਨਾਂ ਦੇ ਨੇ।
ਸੋਨੇ ਦੇ ਨਹੀਂ।
ਸੋਨੇ ਦੇ ਨਹੀਂ ਹੈਗੇ, ਇੰਨੇ ਅਸੀਂ ਅਮੀਰ ਹੈਗੇ ਹੀ ਨਹੀਂ।
ਲੋਕ ਸਵਾਲ ਇਹ ਕਰ ਰਹੇ ਨੇ ਵੀ ਸੱਜ ਧੱਜ ਕੇ, ਦੁੱਖ ਚ ਆਏ ਆਪਾਂ, ਸੱਜ ਧੱਜ ਕੇ ਆਉਣਾ ਉੱਥੇ ਜ਼ਰੂਰੀ ਥੋੜੀ ਸੀਗਾ। ਲੋਕ ਤਾਂ ਇਹ ਭੈਣੇ ਗੱਲ ਕਰ ਰਹੇ ਆ ਨਾ, ਜਿਹੜੀ ਮੇਨ ਆ।
ਹਾਂ, ਇਹ ਗੱਲ ਕਰ ਰਹੇ ਨੇ, ਠੀਕ ਹੈ, ਉਹ ਕਰ ਰਹੇ ਨੇ ਗੱਲ। ਮੈਨੂੰ ਇਹ ਤਾਂ ਨਹੀਂ ਪਤਾ ਸੀ ਨਾ ਮੈਂ ਮੁੱਖ ਮੰਤਰੀ ਦੇ ਕੋਲ ਜਾਵਾਂਗੀ, ਸੱਜ ਧੱਜ ਕੇ ਜਾਵਾਂਗੀ।
ਤੁਹਾਡਾ ਕੋਈ ਪਲਾਨ ਨਹੀਂ?
ਮੇਰਾ ਕੋਈ ਪਲਾਨ ਨਹੀਂ ਸੀਗੀ।
ਲੋਕ ਇਹ ਗੱਲਾਂ ਕਰ ਰਹੇ ਨੇ ਵੀ ਇਹ ਸਾਰਾ ਕੁਝ ਪਲਾਨ ਕੀਤਾ ਗਿਆ, ਇਹ ਭੈਣ ਨੂੰ ਤਿਆਰ ਕੀਤਾ ਗਿਆ ਵੀ ਭਗਵੰਤ ਸਿੰਘ ਮਾਨ ਗੱਡੀ 'ਚੋਂ ਉਤਰਨਗੇ, ਤੁਸੀਂ ਸਿੱਧਾ ਜਾਓਗੇ, ਜਾ ਕੇ ਉੱਥੇ ਰੋਵੋਗੇ। ਇਹ ਕਹਿੰਦੇ ਲੋਕ ਕਰ ਰਹੇ ਨੇ ਗੱਲਾਂ ਵੀ ਇਹ ਪਲਾਨ ਕੀਤਾ ਹੋਇਆ ਸੀ ਵੀ ਤੁਸੀਂ ਰੋਵੋਗੇ, ਭਗਵੰਤ ਸਿੰਘ ਮਾਨ ਉੱਥੇ ਤੁਸੀਂ ਦੁੱਖ ਸਾਂਝਾ ਕਰੋਗੇ ਔਰ ਇਹੀ ਫੋਟੋਆਂ, ਇਹੀ ਵੀਡੀਓ ਵਾਇਰਲ ਹੋਣਗੀਆਂ ਵੀ ਭਗਵੰਤ ਸਿੰਘ ਮਾਨ ਨੇ ਵਾਕਈ ਗਰਾਊਂਡ ਤੇ ਆ ਕੇ ਲੋਕਾਂ ਦੀ ਸਾਰ ਲਈ। ਪਰ ਲੋਕ ਕਹਿੰਦੇ ਵੀ ਇਹ ਤਾਂ ਬਣੀ ਬਣਾਈ ਇਹਨਾਂ ਦੀ ਆਪਦੀ ਗੇਮ ਸੀਗੀ ਆਪ ਵਾਲਿਆਂ ਦੀ। ਇਹ ਲੋਕ ਗੱਲਾਂ ਕਰ ਰਹੇ ਨੇ ਉੱਥੇ ਜਿਹੜੇ ਹੜ੍ਹ ਪੀੜਤ ਲੋਕ ਨੇ ਉੱਥੇ ਪਿੰਡਾਂ ਦੇ ਵਿੱਚ।
ਕੋਈ ਇਹੋ ਜੀ ਗੱਲ ਨਹੀਂ ਹੈਗੀ, ਕੋਈ ਕੁਛ ਨਹੀਂ ਗਾ। ਭਗਵੰਤ ਮਾਨ ਨੇ ਮੈਨੂੰ ਆਪ ਬੁਲਾਇਆ ਹੈ ਤੇ ਮੈਂ ਲਾਗੇ ਗਈ ਹਾਂ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਪਲਾਨ ਜਾਂ ਕੁਛ। ਅਸੀਂ 12 ਸਾਲ ਦੇ ਵਰਕਰ ਹਾਂ, ਆਮ ਪਾਰਟੀ ਨਾਲ ਜੁੜੇ ਹੋਏ। ਸਾਨੂੰ ਕੋਈ ਵੀ ਸਹੀ ਕਰਾ ਦੇਵੇ ਵੀ ਅੱਜ ਤੀਕ ਇਹਨਾਂ ਨੇ ਕੋਈ ਖਰਚਾ ਸਰਕਾਰ ਕੋਲੋਂ ਜਾਂ ਕੋਈ ਤੇਲ ਪੈਟਰੋਲ ਲਿਆ ਹੋਵੇ ਵੀ ਇਹ ਕਿਤੇ ਗੱਡੀਆਂ ਤੇ ਜਾਂਦੇ ਨੇ। ਅਸੀਂ ਆਪਦੇ ਘਰੋਂ ਗੁਜ਼ਾਰਾ ਕਰਨੇ ਆ। ਮੇਰੇ ਬੰਦੇ ਦੀ ਪੈਨਸ਼ਨ ਆਉਂਦੀ ਏ ਤੇ ਅਸੀਂ ਉਹਦੇ ਤੇ ਗੁਜ਼ਾਰਾ ਕਰਨੇ ਆ। ਬੱਚੇ ਸਾਡੇ ਬਾਹਰ ਨੇ, ਉਹ ਆਪੋ ਆਪਦੇ ਖਰਚੇ ਨੇ ਉਹਨਾਂ ਦੇ, ਤੇ ਅਸੀਂ ਕੋਈ ਅਮੀਰ ਨਹੀਂ ਆ, ਅਸੀਂ ਗਰੀਬ ਆ। ਅਸੀਂ ਵੀ ਗਰੀਬੀ 'ਚ ਉੱਠੇ ਹੋਏ ਆ। ਥੋੜਾ ਬਹੁਤਾ ਮਾਲਕ ਨੇ ਦਿੱਤਾ ਹੈ ਤੇ ਅਸੀਂ ਦੁਨੀਆ ਦੇ ਵਿੱਚ ਵਿਚਰ ਰਹੇ ਆ ਵੀ ਚੱਲ ਸਾਡੇ ਗਰੀਬ ਭਰਾ ਨੇ, ਜਿਨ੍ਹਾਂ ਨੂੰ ਨਹੀਂ ਬੋਲਣਾ ਆਉਂਦਾ, ਜਿਨ੍ਹਾਂ ਨੂੰ ਨਹੀਂ ਦੁੱਖ ਦੱਸਣਾ ਆਉਂਦਾ, ਉਹ ਮੈਂ ਦੱਸਿਆ ਹੈ ਉਹਨਾਂ ਨੂੰ ਦੁੱਖ ਵੀ ਉਹਨਾਂ ਦੇ ਅੱਗੇ।
ਲੋਕ ਤਾਂ ਇਹ ਵੀ ਕਹਿ ਰਹੇ, ਕਹਿੰਦੇ ਵੀ ਕਰੋੜਾਂ ਦੀ ਕੋਠੀ ਆ ਤੁਹਾਡੀ ਸ਼ਹਿਰ ਦੇ ਵਿੱਚ ਕੋਠੀ, ਕਹਿੰਦੇ ਸ਼ਹਿਰ ਦੇ ਵਿੱਚ। ਇਹ ਲੋਕ ਗੱਲਾਂ ਕਰ ਰਹੇ ਨੇ ਸੋਸ਼ਲ ਮੀਡੀਆ ਤੇ, ਤੁਸੀਂ ਵੀ ਦੇਖੀਆਂ ਹੋਣਗੀਆਂ, ਤੁਹਾਡੇ ਪਰਿਵਾਰ ਨੇ ਵੀ। ਕਹਿੰਦੇ ਕਰੋੜਾਂ ਦੀ ਕੋਠੀ ਆ ਸ਼ਹਿਰ ਦੇ ਵਿੱਚ, ਵੱਡੀ ਆਲੀਸ਼ਾਨ ਕੋਠੀ ਆ ਔਰ ਕੋਠੀ 'ਚ ਉੱਠ ਕੇ ਆ ਕੇ ਇੱਥੇ ਤਿਆਰ ਬਰ ਤਿਆਰ ਆ ਕੇ ਇੱਥੇ ਲੋਕਾਂ ਦੇ ਵਿੱਚ ਆ ਕੇ ਖੜ ਗਏ ਔਰ ਲੋਕ ਕਹਿੰਦੇ ਵੀ ਸਾਨੂੰ ਤਾਂ ਅੱਗੇ ਨਹੀਂ ਜਾਣ ਦਿੱਤਾਗਾ, ਇਹ ਪਤਾ ਨਹੀਂ ਕਿੱਥੋਂ ਆ ਗਏ।
ਇਹ ਤਾਂ ਬਸ ਐਵੇਂ ਲੋਕਾਂ ਦੀਆਂ ਅਫਵਾਹਾਂ ਨੇ। ਪਰਾਂ ਪਾਣੀ ਸੀਗਾ, ਟੁੱਟੀ ਹੋਈ ਸੀਗੀ ਸੜਕ, ਬੀਬੀਆਂ ਕੋਈ ਆ ਨਹੀਂ ਪਾਈਆਂ, ਇਧਰੋਂ ਪੁਲਿਸ ਵਾਲੇ ਨਹੀਂ ਲੰਘਣ ਦਿੰਦੇ ਸੀ। ਮੈਨੂੰ ਪਾਰਟੀ ਦੇ ਵਜੋਂ ਮਤਲਬ ਅਗਾਂਹ ਅੰਦਰ ਜਾਣ ਦਿੱਤਾ ਵੀ ਚੱਲ ਇਹਨਾਂ ਕੋਲ ਅਹੁਦਾ ਹੈ ਤੇ ਇਹ ਚਲੇ ਜਾਣ ਚੱਲ।
ਉਦੋਂ ਵੀ ਕਾਰਡ ਤੁਸੀਂ ਪਾਇਆ ਹੋਇਆ?
ਹਾਂ, ਪਾਇਆ ਹੋਇਆ ਸੀ ਮੈਂ ਕਾਰਡ, ਮੇਰੇ ਬੰਦੇ ਨੇ ਵੀ ਪਾਇਆ ਸੀ, ਅਸੀਂ ਦੋਨੋਂ ਜੀ ਗਏ ਆ। ਅਸੀਂ ਕੋਈ ਐਮਐਲਏ ਦੀ ਨਹੀਂ ਵਿਰੋਧੀ ਕੀਤੀ, ਕਿਸੇ ਪਾਰਟੀ ਦੇ ਨਹੀਂ ਵਿਰੋਧ 'ਚ ਅਸੀਂ ਆਏ। ਇਹ ਲੋਕੀ ਜਿਹੜੀਆਂ ਅਫਵਾਹਾਂ ਨੇ, ਇਹ ਵੈਸੇ ਉਡਾ ਰਿਹਾ ਏ। ਚਲੋ ਲੋਕਾਂ ਨੂੰ ਨਹੀਂ ਚੰਗਾ ਲੱਗਦਾ, ਨਾ ਚੰਗਾ ਲੱਗੇ, ਅਸੀਂ ਗਰੀਬਾਂ ਦੀ ਰੱਖੀ ਏ ਮੰਗ ਕਿ ਹਰੀਕਿਆ ਤੋਂ ਲੈ ਕੇ ਫਾਜ਼ਿਲਕਾ ਤੀਕ ਜੇ ਬੰਨ੍ਹ ਬੰਨ੍ਹਿਆ ਜਾਂਦਾ ਏ ਤੇ ਹੜ੍ਹ ਪੀੜਤ ਲੋਕ ਬਚ ਸਕਦੇ ਨੇ। ਉਹਨਾਂ ਨੂੰ ਖਰਾਬਾ ਨਹੀਂ ਚਾਹੀਦਾ, ਉਹਨਾਂ ਨੂੰ ਸਿਰਫ ਬੰਨ੍ਹ ਚਾਹੀਦਾ ਏ। ਤੇ ਇੱਕ ਜਿਹੜੀਆਂ ਕੱਚੀਆਂ ਪੈਲੀਆਂ ਕਰਤੀਆਂ ਕਾਂਗਰਸ ਦੇ ਸਰਕਾਰ ਦੇ ਵੇਲੇ, ਉਹ ਸਾਰੀਆਂ ਪੱਕੀਆਂ ਪੈਲੀਆਂ ਕੀਤੀਆਂ ਜਾਣ ਕਿ ਸਾਨੂੰ ਖਰਾਬਾ ਮਿਲ ਜਾਵੇ। ਪਹਿਲਾਂ 19 ਚ ਪਾਣੀ ਆਇਆ, 23 ਚ ਪਾਣੀ ਆਇਆ, 22 ਕਰੋੜ ਰੁਪਈਆ ਉੱਤੋਂ ਸਰਕਾਰ ਦਾ ਆਇਆ, ਬਸ ਕਿਸੇ ਗਰੀਬ ਤੱਕ ਨਹੀਂ ਪਹੁੰਚਿਆ, ਸਭ ਹਜਮ ਕਰ ਗਏ। ਜੋ ਕਾਂਗਰਸ ਸਰਕਾਰ ਸੀਗੀ ਤੇ ਉਹ ਹਜਮ ਕਰ ਗਈ। ਉਦੋਂ ਬਾਅਦ ਸਾਡੀ ਭਗਵੰਤ ਮਾਨ ਦੀ ਸਰਕਾਰ ਆਈ ਏ। ਅਸੀਂ ਤਾਂ ਸਿਰਫ ਅਸੀਂ ਹਾਲਤਾਂ ਵੇਖਣ ਜਾਂਦੇ ਹਾਂ, ਬੰਨਾਂ ਤੇ ਲੋਕ ਬੈਠੇ ਨੇ, ਲੋਕਾਂ ਨੂੰ ਰੋਟੀ ਨਹੀਂ ਮਿਲਦੀ, ਲੋਕਾਂ ਦੇ ਬੁਰੇ ਹਾਲ, ਡੰਗਰ ਮਰੀ ਜਾਂਦੇ ਨੇ, ਤੇ ਇਸ ਕਰਕੇ ਅਸੀਂ ਗਏ ਸੀਗੇ ਤੇ ਲੋਕਾਂ ਨੇ ਸਾਡੇ ਉਲਟ ਗਲਤ ਗੱਲਾਂ ਬਣਾ ਲਈਆਂ। ਮੈਂ ਹੱਥ ਜੋੜ ਕੇ ਇਹਨਾਂ ਸਾਰਿਆਂ ਲੋਕਾਂ ਦੇ ਅੱਗੇ ਬੇਨਤੀ ਕਰਦੀ ਹਾਂ ਵੀ ਅਸੀਂ ਵੀ ਗਰੀਬ ਹਾਂ, ਅਸੀਂ ਗਰੀਬਾਂ ਦੀ ਹੈਲਪ ਕਰਨ ਗਏ ਹਾਂ, ਤੇ ਚਲੋ ਤੁਹਾਨੂੰ ਜੇ ਸਾਡੇ ਬਾਰੇ ਬੁਰਾ ਲੱਗਦਾ ਹੈ ਤੇ ਅਸੀਂ ਮਾਫੀ ਮੰਗਣੇ ਹਾਂ ਵੀ ਅਸੀਂ ਕਿਸੇ ਦੇ ਬਾਰੇ ਮਾੜਾ ਨਹੀਂ ਬੋਲਿਆ। ਅਸੀਂ ਗਰੀਬਾਂ ਦੀ ਆਵਾਜ਼ ਚੱਕੀ ਏ। ਗਰੀਬਾਂ ਦੇ ਜਿਹੜੇ ਫੈਸਲੇ ਹੁੰਦੇ ਨੇ, ਉਹ ਦਬਾਏ ਜਾਂਦੇ ਨੇ, ਉਹ ਤਾਂ ਤੀ ਕੋਈ ਨਹੀਂ ਪਹੁੰਚਾਉਂਦਾ। ਤੇ ਮੈਂ ਚਲੋ ਹਿੰਮਤ ਕੀਤੀ ਏ, ਮੈਂ ਭਗਵੰਤ ਮਾਨ ਕੋਲ ਚਲ ਪਹੁੰਚ ਕੇ ਉਹਨਾਂ ਗੱਟੀ ਏਰੀਏ ਦੀ ਸਾਰੀ ਮੰਗ ਰੱਖੀ ਏ। ਉਹਨਾਂ ਨੇ ਮੈਨੂੰ ਵਾਰ-ਵਾਰ ਇਹੀ ਕਹਿੰਦੇ ਸੀ, ਮੈਂ ਜਦੋਂ ਵੀ ਹੜ੍ਹ ਪੀੜਤਾਂ ਦੀ ਖਬਰ ਲੈਣ ਜਾਂਦੀ ਸੀ, ਮੈਨੂੰ ਇਹੀ ਕਹਿੰਦੇ ਸੀਗੇ ਕਿ ਤੁਸੀਂ ਸਾਡੀ ਖਬਰ ਲਵਾਓ, ਸਾਡੀ ਮੰਗ ਰੱਖੋ ਕਿ ਸਾਨੂੰ ਗਰਦਾਵਰੀਆਂ ਨਹੀਂ ਸਾਡੇ ਨਾਲ ਹੋਈਆਂ, ਸਾਨੂੰ ਡੋਬਾ ਨਹੀਂ ਮਿਲਦਾ, ਡੋਬਾ ਖਾਧਾ ਜਾਂਦਾ ਏ, ਅਸੀਂ ਮਰ ਜਾਂਦੇ ਹਾਂ ਖਰਚੇ ਕਰ ਕਰਕੇ। ਹਰ ਇੱਕ ਬੀਬੀ, ਹਰ ਇੱਕ ਵੀਰ, ਹਰ ਇੱਕ ਬਾਪ ਅੱਗੇ ਇਹੀ ਮੰਗ ਰੱਖਦਾ ਸੀ।
ਭੈਣੇ, ਤੁਸੀਂ ਆਪ ਹੀ ਹੁਣੇ ਗੱਲ ਕਹੀ ਆ, ਮੈਂ ਉਸੇ 'ਚ ਹੀ ਸਵਾਲ ਲੈਣਾ। 2023 ਦੇ ਵਿੱਚ ਤੁਸੀਂ ਕਿਹਾ ਵੀ ਮੁਆਵਜ਼ਾ ਕਾਂਗਰਸ ਖਾ ਗਈ, ਪਰ 2023 ਦੇ ਵਿੱਚ ਵੀ ਸਰਕਾਰ ਤੁਹਾਡੀ ਸੀਗੀ, ਆਮ ਆਦਮੀ ਪਾਰਟੀ ਦੀ। ਹੁਣ ਵੀ ਸਰਕਾਰ ਤੁਹਾਡੀ ਆ। ਜੇ ਹੁਣ ਲੋਕ ਭੁੱਖੇ ਬੈਠੇ ਨੇ, ਹੁਣ ਲੋਕਾਂ ਨੂੰ ਕੁਝ ਨਹੀਂ ਮਿਲ ਰਿਹਾ, ਤਾਂ ਪਰ ਸਰਕਾਰ ਤਾਂ ਫਿਰ ਤੁਹਾਡੀ ਆ ਨਾ, ਆਮ ਆਦਮੀ ਪਾਰਟੀ ਦੀ। ਗਲਤੀ ਤਾਂ ਫਿਰ ਸਰਕਾਰ ਦੀ ਹੋਈ।
ਨਹੀਂ, ਸਾਡੀ ਸਰਕਾਰ ਦੀ ਕੋਈ ਗਲਤੀ ਨਹੀਂ। ਇਹ ਜਿਹੜੇ 70 ਸਾਲ ਤੋਂ ਰਾਜ ਕਰਦੇ ਪਏ ਨੇ, ਉਹਨਾਂ ਦੀਆਂ ਗਲਤੀਆਂ ਨੇ, ਜਿਨ੍ਹਾਂ ਨੇ ਕੋਈ ਬੰਨ ਦਾ ਸੁਧਾਰ ਨਹੀਂ ਕੀਤਾ, ਜਿਨ੍ਹਾਂ ਨੇ ਕੋਈ ਪੈਸਾ ਨਹੀਂ ਦਿੱਤਾ। ਦੇਖੋ, ਇੰਨਾ ਵੱਡਾ ਕੰਮ ਹੁਣ ਭਗਵੰਤ ਮਾਨ ਸਾਹਿਬ ਇੰਨੀ ਜਲਦੀ ਤਾਂ ਨਹੀਂ ਕਰ ਸਕਦੇ ਕਿ ਗਿਰਦਾਵਰੀਆਂ ਫਟਾਫਟ ਤੁੜਵਾ ਕੇ ਔਰ ਉਹਨਾਂ ਦੇ ਨਾਂ ਲਵਾ ਦੇਣ। ਹੁਣ ਪਤਾ ਨਹੀਂ ਇਹ ਕਾਗਜ਼ ਕਿੱਥੇ ਨੱਪੇ ਗਏ ਨੇ, ਕਿੱਥੇ ਨਹੀਂ ਨੱਪੇ ਗਏ ਨੇ। ਇਹਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਪੂਰੀ ਭਾਲ ਕਰਾਂਗੇ ਔਰ ਇਹਨਾਂ ਗਰੀਬਾਂ ਨੂੰ ਹੱਕ ਦਿਵਾਵਾਂਗੇ।
ਅੱਛਾ, ਕੱਲ ਜਦੋਂ ਭਗਵੰਤ ਸਿੰਘ ਮਾਨ ਆਇਆ, ਕਹਿੰਦੇ ਆ ਵੀ ਤੁਹਾਨੂੰ ਮਿਲੇ, ਹੋਰ ਉੱਥੇ ਬਹੁਤ ਬੀਬੀਆਂ ਸੀ, ਕਹਿੰਦੇ ਵੀ ਕਿਸੇ ਨੂੰ ਵੀ ਨਹੀਂ ਮਿਲੇਗੇ। ਉਹ ਕਹਿੰਦੇ ਵੀ
ਬੀਬੀ ਨਹੀਂ ਸੀ, ਕੋਈ ਬੀਬੀ ਨਹੀਂ ਸੀ।
ਫਿਰ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਗਿਆ?
ਉਹਨਾਂ ਉਹ ਪਾਣੀ ਸੀਗਾ, ਪਾਣੀ ਤੋਂ ਉਰੇ ਆ ਨਹੀਂ ਸਕੀਆਂ।
ਭਗਵੰਤ ਸਿੰਘ ਮਾਨ ਪਾਣੀ 'ਚ ਜਾ ਸਕਦੇ ਸੀ?
ਨਹੀਂ, ਉਹ ਜਾ ਸਕਦੇ ਸੀ, ਕਿਸ਼ਤੀਆਂ ਰਾਹੀਂ ਗਏ ਨੇ। ਉਹਨਾਂ ਸਾਰਾ ਜਾਇਜ਼ਾ ਲਿਆ ਏ, ਘਰ ਘਰ ਉਹਨਾਂ ਬਹਿ ਕੇ ਫੋਟੋ ਕਰਵਾਈਆਂ ਨੇ, ਰੋਟੀ ਖਾਧੀ ਏ। ਹੁਣ ਲੋਕ ਤਾਂ ਕਹਿੰਦੇ ਨੇ ਭੁੰਜੇ ਬਹਿ ਕੇ ਰੋਟੀ ਖਾਂਦਾ ਪਿਆ ਏ, ਡਰਾਮੇ ਕੀਤੀ ਜਾਂਦਾ। ਇਹ ਲੋਕ ਜਿਹੜੀ ਵਿਰੋਧੀ ਪਾਰਟੀਆਂ ਨੇ, ਇਹ ਤਾਂ ਸਾਰਿਆਂ ਦੇ ਹੀ ਡਰਾਮੇ ਸਮਝਦੀਆਂ ਨੇ।
ਇੱਕ ਗੱਲ ਹੋਰ ਸਾਹਮਣੇ ਆਉਂਦੀ, ਕਹਿੰਦੇ ਵੀ ਜਦੋਂ ਤੁਸੀਂ ਕੱਲ ਮਿਲੇ ਸੀ, ਜਿਹੜਾ ਮੀਡੀਆ ਆਇਆ ਸੀ ਨਾਲ, ਲੋਕ ਕਹਿੰਦੇ ਵੀ ਉਹ ਮੀਡੀਆ ਵੀ ਇਹਨਾਂ ਦਾ ਆਪਦਾ ਸੀਗਾ, ਔਰ ਉਹ ਮੀਡੀਆ ਨੇ ਕੀ ਕੀਤਾ, ਸਾਈਡ ਤੋਂ ਵੀਡੀਓ ਨਹੀਂ ਲਈ ਤੁਹਾਡੇ ਚਿਹਰੇ ਤੋਂ, ਪਿੱਛੋਂ ਇੱਥੋਂ ਵੀਡੀਓ ਬਣਾਈ ਆ ਵੀ ਚਿਹਰਾ ਨਾ ਆਵੇ। ਲੋਕ ਕਹਿੰਦੇ ਵੀ ਜਿਹੜੀਆਂ ਕੋਈ ਤੁਹਾਡੀਆਂ ਇੱਕ ਦੋ ਫੋਟੋਆਂ ਸਾਈਡ ਤੋਂ ਸਾਹਮਣੇ ਆ ਗਈਆਂ, ਉਹ ਕਹਿੰਦੇ ਵੀ ਲੋਕਾਂ ਨੇ, ਆਮ ਲੋਕਾਂ ਨੇ ਖਿੱਚੀਆਂ, ਉਹ ਬਾਹਰ ਆ ਗਈਆਂ, ਬਾਕੀ ਮੀਡੀਆ ਸਾਰਾ ਇਹਨਾਂ ਦਾ ਸੀਗਾ।
ਨਹੀਂ, ਇਹ ਝੂਠ ਆ। ਮੀਡੀਆ ਤਾਂ ਸਗੋਂ ਸਾਰਾ ਦੂਜੀਆਂ ਪਾਰਟੀਆਂ ਦਾ ਹੈ, ਦੂਜੀਆਂ ਪਾਰਟੀਆਂ ਦਾ ਮੀਡੀਆ ਹੈ। ਸਾਡੀ ਭਗਵੰਤ ਮਾਨ ਸਰਕਾਰ ਦੇ ਨਾਲ ਕੋਈ ਮੀਡੀਆ ਹੈਗਾ ਹੀ ਨਹੀਂ, ਸਾਰੀ ਵਿਰੋਧ ਦੇ ਵਿੱਚ ਨੇ, ਸਾਰੇ ਵਿਰੋਧ ਦੇ ਵਿੱਚ ਨੇ ਵੀ ਇਹ ਇੱਕ ਮਾਸਟਰ ਦਾ ਮੁੰਡਾ ਹੋ ਕੇ ਇੱਥੋਂ ਤੀਕ ਪਹੁੰਚ ਗਿਆ ਹੈ। ਜਿਹਨੂੰ ਰੱਬ ਵਧਾਵੇ ਨਾ, ਉਹਨੂੰ ਕੋਈ ਨਹੀਂ ਮਾਰ ਸਕਦਾ। ਚਲੋ, ਅਸੀਂ ਹੜ੍ਹ ਪੀੜਤ ਹੈਗੇ ਸੀ, ਅਸੀਂ ਇੱਥੇ ਆਏ ਤੇ ਸੈਟਲ ਹੋ ਗਏ, ਮੁੰਡਾ ਮੇਰਾ ਲੱਗ ਗਿਆ, ਅਸੀਂ ਕੋਠੀ ਬਣਾ ਲਈ। ਹੁਣ ਅਸੀਂ ਝੁੱਗੀਆਂ 'ਚ ਤੇ ਨਹੀਂ ਬਹਿ ਸਕਦੇ ਨਾ, ਬੱਚੇ ਸਾਡੇ ਵਿਦੇਸ਼ਾਂ ਦੇ ਵਿੱਚ ਨੇ, ਅਸੀਂ ਝੁੱਗੀ 'ਚ ਤੇ ਨਹੀਂ ਬਹਿ ਸਕਦੇ ਨਾ, ਘਰ ਤਾਂ ਬਣਾਉਣਾ ਹੀ ਪੈਂਦਾ ਹੈ ਨਾ, ਚੰਗਾ ਬਣਾ ਲਿਆ, ਮਾੜਾ ਬਣਾ ਲਿਆ ਪਲਾਟ, ਠੀਕ ਹੈ ਕਿ ਨਹੀਂ?
ਇੱਕ ਸਵਾਲ ਹੋਰ ਹੈਗਾ। ਹਾਂਜੀ। ਲੋਕ ਇਹ ਗੱਲਾਂ ਕਰ ਰਹੇ ਸੀਗੇ ਕਿ ਇਹ ਬੀਬੀ ਇਹਨਾਂ ਪਿੰਡਾਂ ਦੀ ਨਹੀਂ, ਤੁਹਾਡਾ ਉੱਥੇ ਪਿੰਡ ਤਾਂ ਨਹੀਂ, ਉਹ ਜਿਹੜੇ 20-25 ਪਿੰਡ ਨੇ ਗੱਟੀਆਂ ਦੇ ਜਿੱਥੇ ਭਗਵੰਤ ਸਿੰਘ ਮਾਨ ਗਏ ਸੀ ਦਰਿਆ ਦੇ ਨਾਲ, ਤੁਹਾਡਾ ਪਿੰਡ ਉੱਥੇ ਤਾਂ ਨਹੀਂ ਨਾ ਪੁਰਾਣਾ ਹੈਗਾ ਕੋਈ?
ਪਿੰਡ ਨਹੀਂ ਹੈਗਾ, ਮੇਰੀ ਡਿਊਟੀ ਲੱਗੀ ਹੋਈ ਆ।
ਡਿਊਟੀ ਵਜੋਂ ਗਏ?
ਹਾਂ, ਡਿਊਟੀ ਵਜੋਂ ਮੈਂ ਗਈ ਹਾਂ ਕਿ ਤੁਹਾਡਾ ਇਹ ਏਰੀਆ ਹੈ, ਮੈਨੂੰ ਹਲਕਾ ਪ੍ਰਧਾਨ ਬਣਾਇਆ ਹੋਇਆ ਨੇ ਵੀ ਤੁਸੀਂ ਇਸ ਹਰ ਇੱਕ ਸਵੇਰੇ 7 ਵਜੇ ਮੈਨੂੰ ਫੋਨ ਆ ਜਾਂਦਾ ਹੈ ਕਿ ਤੁਸੀਂ ਜਾਣਾ, ਫਲਾਣੀ ਫਲਾਣੀ ਜਗ੍ਹਾ ਤੇ ਜਾਣਾ ਹੈ ਔਰ ਹੜ੍ਹ ਪੀੜਤਾਂ ਦਾ ਜਾਇਜ਼ਾ ਲੈਣਾ ਹੈ ਔਰ ਰਾਹਤ ਸਮੱਗਰੀ ਵੀ ਵੰਡਣੀ ਹੈ। ਪਿੱਛੋਂ ਵੀ ਆਉਂਦੀ ਹੈ ਜੋ ਵੀ ਜਿੰਨਾ ਤਗੜਿਆਂ ਦੇ ਘਰਾਂ ਵਿੱਚ ਪਹੁੰਚ ਜਾਂਦੀ, ਮਾੜਿਆਂ ਘਰਾਂ 'ਚ ਨਹੀਂ ਪਹੁੰਚਦੀ। ਇਸੇ ਕਰਕੇ ਅਸੀਂ, ਮੇਰਾ ਹਸਬੈਂਡ ਜਾਂਦਾ ਮੇਰੇ ਨਾਲ, ਅਸੀਂ ਦੋਨੋਂ ਹੋਈਦਾ, ਦੋਨੋਂ ਅਸੀਂ ਹਰ ਰੋਜ਼ ਸ਼ਾਮ ਨੂੰ ਅਸੀਂ ਆਈਦਾ, ਸਵੇਰੇ ਨਿਕਲੀਦਾ, ਸ਼ਾਮ ਨੂੰ ਅਸੀਂ ਆਈਦਾ। ਕੋਲੋਂ ਪੈਟਰੋਲ ਮਚਾ ਰਹੇ ਹਾਂ, ਕੋਲੋਂ ਖਰਚਾ ਕਰ ਰਹੇ ਹਾਂ। ਜੇ ਲੋਕ ਗਲਤ ਗਲਤ ਕਮੈਂਟ ਕਰਦਾ ਹੈ, ਮੈਂ ਹੱਥ ਜੋੜ ਕੇ ਬੇਨਤੀ ਦੁਬਾਰਾ ਕਰਦੀ ਹਾਂ ਕਿ ਵੀ ਇਹ ਗੰਦੇ ਕਮੈਂਟ ਨਾ ਕਰੋ। ਤੁਸੀਂ ਵੀ ਲੇਡੀਜ਼ ਨੂੰ ਬਾਹਰ ਕੱਢੋ, ਦੁਨੀਆਦਾਰੀ ਦਾ ਪਤਾ ਲੱਗੇ। ਅੱਜ ਕੱਲ੍ਹ ਹੁਣ ਸਰਪੰਚਣੀਆਂ ਕਿੰਨੀਆਂ, 60% ਸਰਪੰਚਣੀਆਂ ਬਣੀਆਂ ਨੇ ਲੇਡੀਜ਼। ਕੀ ਗੱਲ ਹੈ, ਉਹ ਲੇਡੀਜ਼ ਨਹੀਂ ਹੈਗੀਆਂ? ਮੈਂ ਸਿਰਫ ਵਿੱਚ ਦਿਸੀ ਇੱਕ ਲੇਡੀਜ਼, ਕਲਿੱਪ ਲਾਇਆ ਹੋਇਆ, ਉਹ ਕੀਤਾ ਆ ਕਿ ਵਾਲ ਖੁੱਲ੍ਹੇ ਨੇ, ਜੇ ਕਲਿੱਪ ਲਾ ਲਿਆ ਹੈ ਤੇ ਉਹਦੇ 'ਚ ਕੀ ਮਾੜਾ ਹੋ ਗਿਆ ਹੈ? ਦੱਸੋ ਤੁਸੀਂ ਪਹਿਲਾਂ, ਮੀਡੀਆ ਵਾਲੇ ਆਪ ਜੇ, ਸਾਨੂੰ ਦੱਸੋ ਕੀ ਮਾੜਾ ਹੋ ਗਿਆ? ਮੈਂ ਮਾੜੇ ਕੱਪੜੇ ਪਾ ਕੇ ਜਾਵਾਂਗੀ ਤੇ ਫਿਰ ਮੈਂ ਉੱਥੋਂ ਦੀ ਬਣ ਜਾਵਾਂਗੀ? ਮੈਂ ਹੈਗੀ ਸ਼ਹਿਰ ਦੀ ਹਾਂ, ਮੇਰਾ ਪਿੰਡ ਰਾਮ ਲਾਲ ਬਸਤੀ ਏ, ਮੇਰੀ ਜ਼ਮੀਨ ਉੱਥੇ ਆ। ਕੋਈ ਵੀ ਵੀਰ ਭਰਾ ਮੇਰਾ ਡਾਟਾ ਕਢਾਉਣਾ ਚਾਹੁੰਦਾ ਏ ਤੇ ਬੇਸ਼ੱਕ ਕਢਾ ਸਕਦਾ ਹੈ।
ਤੁਸੀਂ ਵੀ ਦਰਿਆ 'ਚ ਹੀ ਰਹਿੰਦੇ ਹੋ ਵੈਸੇ, ਮਤਲਬ ਏਰੀਆ ਦੂਜਾ ਪਾਸੇ?
ਹਾਂ, ਏਰੀਆ ਦੂਜੇ ਪਾਸੇ ਨਹੀਂ ਹੈਗਾ, ਬੰਨ੍ਹ ਦੇ ਪਰਲੇ ਪਾਸੇ ਆ।
ਨਹੀਂ, ਨਹੀਂ, ਮਤਲਬ ਬੰਨ੍ਹ 'ਚ ਹੀ ਆ, ਮਤਲਬ।
ਬੰਨ੍ਹ 'ਚ ਆ। ਹਾਂ, ਸਾਡਾ ਵੀ ਝੋਨਾ ਡੁੱਬਿਆ ਹੋਇਆ ਹੈ, 12 ਕਿੱਲੇ ਸਾਡਾ ਵੀ ਝੋਨਾ ਡੁੱਬਿਆ ਹੋਇਆ ਹੈ, ਪਰ ਮੈਂ ਆਪਦਾ ਜ਼ਿਕਰ ਨਹੀਂ ਕੀਤਾ। ਮੈਂ ਆਪਦੇ ਗਰੀਬ ਭਰਾਵਾਂ ਬਾਰਡਰ ਪੱਟੀ ਦਾ ਸਾਰੇ ਦਾ ਜ਼ਿਕਰ ਕੀਤਾ ਹੈ ਵੀ ਹਰੀਕੇ ਹੈੱਡ ਤੋਂ ਲੈ ਕੇ ਫਾਜ਼ਿਲਕਾ ਤੀਕ ਜੇ ਸਾਡਾ ਬੰਨ੍ਹ ਬਣ ਜਾਵੇ, ਉੱਤੇ ਸੜਕ ਬਣ ਜਾਵੇ ਤੇ ਸਾਡਾ ਬਹੁਤ ਨੁਕਸਾਨ ਹੋਣੋਂ ਬਚ ਜਾਏਗਾ ਔਰ ਜਿਹੜਾ ਮੁਆਵਜ਼ਾ ਖਰਾਬਾ ਆਉਂਦਾ ਹੈ, ਉਹ ਵੀ ਸਰਕਾਰ ਬਚਾ ਲਏਗੀ।
ਤਾਂ ਬਿਲਕੁਲ ਇਹ ਭੈਣ ਸਾਡੇ ਨਾਲ ਮਨਜੀਤ ਕੌਰ ਮੌਜੂਦ ਸੀ ਔਰ ਵਾਕਈ ਇਹ ਗੱਲ ਇਹਨਾਂ ਨੇ ਕਹੀ ਆ ਕਿ ਮੈਂ ਭਗਵੰਤ ਸਿੰਘ ਮਾਨ ਨੂੰ ਮਿਲੀ, ਮੇਰੇ ਗਲ ਦੇ ਵਿੱਚ ਕਾਰਡ ਸੀਗਾ, ਉੱਥੇ ਪੁਲਿਸ ਵਾਲਿਆਂ ਨੇ ਅੱਗੇ ਕੱਢਤਾ ਵੀ ਇਹ ਵਰਕਰ ਨੇ, ਕਿਉਂਕਿ ਲੇਡੀਜ਼ ਘੱਟ ਸੀ ਇਹ ਕਹਿੰਦੇ। ਔਰ ਜਦੋਂ ਭਗਵੰਤ ਸਿੰਘ ਮਾਨ ਨੂੰ ਮਿਲੇ ਤਾਂ ਦੁੱਖ ਸੀਗਾ ਕਹਿੰਦੇ ਮੇਰੇ ਵੀ ਅੰਦਰ, ਕਿਉਂਕਿ ਸਾਰੇ ਪਾਸੇ ਲੋਕ ਰੁੜ੍ਹ ਰਹੇ ਸੀਗੇ, ਤ੍ਰਹਿ ਤ੍ਰਹਿ ਕਰ ਉੱਠੇ ਸੀ। ਔਰ ਉੱਥੇ ਜੇ ਮੈਂ ਉਹਨਾਂ ਨੂੰ ਮਿਲ ਲਿਆ, ਉਹਨਾਂ ਨਾਲ ਮੈਂ ਗੱਲ ਕਰ ਲਈ, ਦੁੱਖ ਦੱਸਤੇ ਉਹਨਾਂ ਲੋਕਾਂ ਦੇ, ਕਹਿੰਦੇ ਵੀ ਅਸੀਂ ਦੁੱਖ ਦੱਸਿਆ, ਨਾ ਕਿ ਆਪਦਾ ਕੋਈ ਪਰਸਨਲ ਦੁੱਖ ਦੱਸਿਆ। ਜੇ ਦੱਸ ਲਏ ਤਾਂ ਇਹਦੇ ਵਿੱਚ ਇਹ ਕਹਿੰਦੇ ਵੀ ਕਿੱਡੀ ਕੁ ਵੱਡੀ ਪ੍ਰੋਬਲਮ ਹੋ ਗਈ। ਔਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ, ਭੱਦੇ ਕਮੈਂਟ ਵੀ ਕਰ ਰਹੇ ਨੇ, ਮਾੜੇ ਕਮੈਂਟ ਵੀ ਕਰ ਰਹੇ ਨੇ। ਔਰ ਇਹ ਅਪੀਲ ਆ ਇਹਨਾਂ ਦੇ ਵੱਲੋਂ ਕਿ ਉਹ ਮਾੜੇ ਕਮੈਂਟ ਵੀਰ ਭੈਣਾਂ ਭਰਾ ਨਾ ਕਰਨ, ਕਿਉਂਕਿ ਕਹਿੰਦੇ ਵੀ ਮੈਂ ਲੋਕਾਂ ਦੀ ਹੀ ਮਦਦ ਲਈ ਅੱਗੇ ਆਈ ਹਾਂ, ਲੋਕਾਂ ਦੀ ਆਵਾਜ਼ ਚੱਕੀ ਆ। ਭਗਵੰਤ ਸਿੰਘ ਮਾਨ ਨੂੰ ਬਾਰਡਰ ਪੱਟੀ ਏਰੀਏ ਦੇ ਹਾਲਾਤ ਹੀ ਦੱਸੇ ਨੇ ਵੀ ਲੋਕਾਂ ਕੋਲੇ ਰੋਟੀ ਨਹੀਂ ਪਹੁੰਚ ਰਹੀ, ਲੋਕਾਂ ਕੋਲੇ ਆਹ ਨਹੀਂ ਪਹੁੰਚ ਰਿਹਾ। ਇਹ ਸਾਰੀਆਂ ਚੀਜ਼ਾਂ ਕਹਿੰਦੇ ਮੈਂ ਦੱਸੀਆਂ ਸੀ, ਮੇਰੀ ਮਨਸ਼ਾ ਇਹ ਸੀ, ਪਰ ਵਿਰੋਧੀ ਧਿਰਾਂ ਨੇ ਕਹਿੰਦੇ ਵੀ ਇਹ ਮੁੱਦਾ ਚੱਕ ਲਿਆ ਵੀ ਇਹ ਕਲਿੱਪ ਲੱਗੇ ਵਾਲੀ, ਇਹ ਸੋਨਾ ਪਾਇਆ ਕੰਨਾਂ ਦੇ ਵਿੱਚ, ਇਹ ਭੈਣ ਕਿੱਧਰੋਂ ਆ ਗਈ ਜਾਂ ਇਹਨਾਂ ਨੇ ਆਪ ਤਿਆਰ ਕੀਤੀ ਆ। ਇਹੋ ਜੀ ਕਹਾਣੀ ਇਹ ਭੈਣ ਕਹਿੰਦੀ ਆ ਵੀ ਉਹ ਘੜ ਲਈ ਗਈ ਆ ਵਿਰੋਧੀ ਧਿਰਾਂ ਦੇ ਵੱਲੋਂ, ਜਿਹੜੀ ਕਿ ਹੁਣ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਉਹ ਟਰੈਵਲ ਕਰਦੀ ਨਜ਼ਰ ਆ ਰਹੀ ਹੈ। ਪਰ ਕੱਲ ਸਾਡੇ ਚੈਨਲ ਤੇ ਵੀ ਕੁਝ ਲੋਕਾਂ ਨੇ ਇੰਟਰਵਿਊਜ਼ ਦਿੱਤੇ ਸੀ ਕਿ ਉਹ ਬੀਬੀ ਨੂੰ ਜ਼ਰੂਰ ਲੱਭਿਆ ਜਾਵੇ, ਉਸ ਭੈਣ ਨੂੰ ਜ਼ਰੂਰ ਲੱਭਿਆ ਜਾਵੇ। ਪਰ ਅਸੀਂ ਉਸ ਭੈਣ ਦੀ ਪੂਰੀ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕੀਤੀ ਆ ਔਰ ਭੈਣ ਕਹਿੰਦੀ ਵੀ ਮੇਰੀ ਇਹੀ ਅਪੀਲ ਆ ਕਿ ਕਮੈਂਟ ਮਾੜੇ ਨਾ ਕੀਤੇ ਜਾਣ। ਅਗਰ ਕਿਸੇ ਨੂੰ ਲੱਗਦਾ ਹੈ ਕਿ ਮਤਲਬ ਮੈਂ ਆਪਦੇ ਲਈ ਕੁਝ ਮੰਗਿਆ ਜਾਂ ਅਸੀਂ ਕੁਝ ਗਲਤ ਕਿਹਾ ਜਾਂ ਕੋਈ ਸਾਡਾ ਨਿੱਜੀ ਸਵਾਰਥ ਸੀ, ਤਾਂ ਤੁਸੀਂ ਦੱਸ ਸਕਦੇ ਹੋ। ਸਾਡਾ ਕੋਈ ਨਿੱਜੀ ਸਵਾਰਥ ਨਹੀਂ ਸੀ, ਲੋਕਾਂ ਲਈ ਕੀਤਾ ਔਰ ਲੋਕਾਂ ਲਈ ਕਰ ਰਹੇ ਹਾਂ। ਹੜ੍ਹ ਪੀੜਤਾਂ ਲਈ ਹਰ ਰੋਜ਼ ਕਹਿੰਦੇ ਘਰੋਂ ਨਿਕਲਦੇ ਹਾਂ ਔਰ ਲਗਾਤਾਰ ਉਹਨਾਂ ਦੇ ਵਿੱਚ ਰਹਿੰਦੇ ਸਾਰੀ ਦਿਹਾੜੀ ਔਰ ਉਹਨਾਂ ਤੱਕ ਜ਼ਰੂਰਤ ਦਾ ਸਮਾਨ, ਵਸਤਾਂ ਲਗਾਤਾਰ ਅਸੀਂ ਪਹੁੰਚਾਉਂਦੇ ਹਾਂ। ਤੁਹਾਡੀ ਅਗਰ ਇਸ ਬਾਰੇ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਤੁਸੀਂ ਵੀ ਲਿਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।